ਕਿ ਦਿੱਲੀ ਤੱਕ ਸਰਦਾਰ ਜੀ ਗਏ ਤੇ ਮੈਨੂੰ ਮਿਲ ਗਏ। ਮੈਂ ਕਿਹਾ, ਜੀ ਤੁਸੀਂ ਇੱਥੇ ਕਿਵੇਂ? ਕਹਿੰਦੇ ਜੀ ਸਾਡੇ ਜਿਹੜੇ ਗ੍ਰਹਿ ਪੰਡਤ ਨੇ, ਜਿਨ੍ਹਾਂ ਨੂੰ ਅਸੀਂ ਮੰਨਦੇ ਹਾਂ, ਉਹਨਾਂ ਨੇ ਕਿਹਾ ਹੈ ਕਿ ਤੁਹਾਡੇ ਵਡੇਰਿਆਂ ਦੀ ਮੁਕਤੀ ਨਹੀਂ ਹੋਈ, ਤੁਸੀਂ ਗਊ ਦਾਨ ਕਰੋ। ਗਊ ਲੈ ਕੇ ਨਹੀਂ ਗਏ। ਉੱਥੇ ਉਹਨਾਂ ਧਾਰਮਿਕ ਪੁਜਾਰੀਆਂ ਨੇ ਇੱਕ ਗਊ ਰੱਖੀ ਹੁੰਦੀ ਹੈ, ਉਹਨੂੰ ਹੀ ਸਾਰਾ ਦਿਨ ਵੇਚਦੇ ਰਹਿੰਦੇ ਨੇ ਕਿ ਦਸ ਹਜ਼ਾਰ ਰੁਪਈਆ ਦੇ ਦਿਓ, ਪੰਦਰਾਂ ਦੇ ਦਿਓ, ਇੱਕੀ ਦੇ ਦਿਓ, ਇਕਵੰਜਾ ਦੇ ਦਿਓ, ਉਸੇ ਨੂੰ ਬਾਰ-ਬਾਰ ਦਾਨ ਕਰੀ ਜਾਂਦੇ ਨੇ। ਮੈਂ ਕਿਹਾ ਜੀ ਗਊ ਦਾਨ ਕਿਉਂ? ਕਹਿੰਦਾ ਜੀ ਬਾਪੂ ਮੇਰੇ ਪਿਤਾ ਜੀ ਉਹ ਤੋਂ ਬਿਨਾਂ ਸਵਰਗਾਂ 'ਚ ਨਹੀਂ ਜਾ ਸਕਦੇ। ਹੁਣ ਇਹ ਗੱਲ ਕਿੱਥੋਂ ਆਈ? ਇਹ ਗੱਲ ਵੀ ਗਰੁੜ ਪੁਰਾਣ ਦੇ ਵਿੱਚੋਂ ਆਈ। ਹੋਰ ਵੀ ਬਹੁਤ ਸਾਰੇ ਗ੍ਰੰਥ ਨੇ, ਭਾਸਕਰ ਗ੍ਰਹਿ ਸੂਤਰ, ਇਹਨਾਂ ਦੇ ਵਿੱਚ ਵੀ ਐਵੇਂ ਦੀਆਂ ਗੱਲਾਂ ਤੁਹਾਨੂੰ ਮਿਲ ਜਾਣਗੀਆਂ। ਪਰ ਉਹਦੇ ਵਿੱਚ ਕਿਹਾ ਜਾਂਦਾ ਹੈ ਕਿ ਜਦੋਂ ਬੰਦਾ ਪਿੱਤਰ ਲੋਕ ਚਲਾ ਜਾਂਦਾ ਮਰਨ ਤੋਂ ਬਾਅਦ ਉਹਦੀ ਆਤਮਾ, ਤੇ ਪਿੱਤਰ ਲੋਕ ਤੇ ਸਵਰਗਾਂ ਦੇ ਵਿੱਚ ਇੱਕ ਨਦੀ ਵਹਿੰਦੀ ਜਿਹਨੂੰ ਵੈਤਰਨੀ ਕਿਹਾ ਜਾਂਦਾ, ਤੇ ਉਹ ਨਦੀ ਓਨਾ ਚਿਰ ਪਾਰ ਨਹੀਂ ਕੀਤੀ ਜਾ ਸਕਦੀ ਜਿੰਨਾ ਚਿਰ ਮਰਨ ਵਾਲੇ ਵਿਅਕਤੀ ਦਾ ਬੱਚਾ ਗਊ ਦਾਨ ਨਾ ਕਰੇ, ਕਿਉਂਕਿ ਗਊ ਮਾਤਾ ਦੀ ਪੂਛ ਫੜ ਕੇ ਉਹ ਨਦੀ ਪਾਰ ਕੀਤੀ ਜਾ ਸਕਦੀ, ਨਹੀਂ ਤੇ ਬੰਦਾ ਰਹੂਗਾ ਪਿੱਤਰ ਲੋਕ ਦੇ ਵਿੱਚ। ਤੇ ਉਹਨਾਂ ਨੇ ਵੀ ਇੱਕੋ ਗਊ ਰੱਖੀ ਆ ਛੇ ਸੌ ਰੁਪਈਏ ਵਾਲੀ, ਸਾਰਾ ਦਿਨ ਉਹਨੂੰ ਹੀ ਮੋਟਰ ਬੋਟ ਬਣਾਈ ਫਿਰਦੇ ਆ, ਦੇ ਦੋ ਗਿਆਰਾਂ ਹਜ਼ਾਰ, ਦੇ ਦੋ ਇੱਕੀ ਹਜ਼ਾਰ, ਦੇ ਦੋ ਇਕੱਤੀ ਹਜ਼ਾਰ, ਲੋਕਾਂ ਕੋਲ ਪੈਸੇ ਲਈ ਜਾਂਦੇ ਨੇ। ਤੇ ਉਹ ਸਾਰੀ ਗੱਲ ਸਮਝ ਕੇ ਨਾ ਮੈਨੂੰ ਪੰਜਾਬ ਦੀਆਂ ਲੋਕ ਧਾਰਾਵਾਂ ਇੱਕ ਕਿਤਾਬ ਆ, ਤੇ ਮੈਨੂੰ ਗੱਲ ਯਾਦ ਆ ਗਈ ਤੇ ਮੈਂ ਉਹਨੂੰ ਸੁਣਾ ਦਿੱਤੀ। ਮੈਂ ਕਿਹਾ ਕਿਸੇ ਜ਼ਿਮੀਂਦਾਰ ਦੇ ਬਾਪ ਦੀ ਮੌਤ ਹੋ ਗਈ, ਗਰੀਬ ਬੰਦਾ ਸੀ, ਘਰ ਦੇ ਵਿੱਚ ਇੱਕ ਗਊ ਸੀ, ਉਹਦਾ ਹੀ ਦੁੱਧ ਬੱਚੇ ਪੀਂਦੇ ਸੀ, ਉਹਦਾ ਹੀ ਵੇਚ ਕੇ ਗੁਜ਼ਾਰਾ ਚੱਲਦਾ ਸੀ। ਉਹਨੇ ਗਊ ਦਾਨ ਨਾ ਕੀਤੀ। ਪੁਰਾਣੇ ਸਮਿਆਂ 'ਚ ਲੋਕ ਇਹਨਾਂ ਦੇ ਪ੍ਰਭਾਵ ਅਧੀਨ ਸੀਗੇ। ਉਹਨੇ ਗਊ ਦਾਨ ਨਾ ਕੀਤੀ ਤੇ ਪਿੰਡ ਦੇ ਪੁਜਾਰੀ ਨੇ ਸੋਚਿਆ ਕਿ ਅੱਜ ਬੰਤਾ ਸਿੰਘ ਨੇ ਗਊ ਦਾਨ ਨਹੀਂ ਕੀਤੀ, ਕੱਲ੍ਹ ਨੂੰ ਕਿਸੇ ਹੋਰ ਨੇ ਨਹੀਂ ਕਰਨੀ, ਪਰਸੋਂ ਨੇ ਹੋਰ ਨਹੀਂ ਕਰਨੀ, ਮੇਰਾ ਤਾਂ ਕੰਮ ਬੰਦ ਹੋ ਜਾਣਾ। ਚਾਰ ਕੁ ਦਿਨ ਬਾਅਦ ਜਾ ਕੇ ਉਹਦਾ ਦਰਵਾਜ਼ਾ ਖੜਕਾਇਆ ਜ਼ਿਮੀਂਦਾਰ ਦਾ। ਕਹਿੰਦਾ ਬੰਤਾ ਸਿੰਘ ਦਰਵਾਜ਼ਾ ਖੋਲ੍ਹ। ਉਹਨੇ ਦਰਵਾਜ਼ਾ ਖੋਲ੍ਹਿਆ। ਕਹਿੰਦਾ ਤੇਰੇ ਬਾਪੂ ਦੀ ਮੌਤ ਹੋਈ? ਕਹਿੰਦਾ ਹਾਂ। ਕਹਿੰਦਾ ਬੜਾ ਔਖਾ ਏ, ਰਾਤੀ ਮੈਨੂੰ ਸੁਪਨੇ 'ਚ ਆਇਆ, ਸਾਰੇ ਲੋਕ ਪਾਰ ਚਲੇ ਗਏ, ਉਹ ਪਾਰ ਨਹੀਂ ਹੋ ਗਿਆ, ਉਹ ਤੇ ਤੜਫਣ ਡਿਆ ਪਿੱਤਰ ਲੋਕ ਦੇ ਵਿੱਚ। ਕਹਿੰਦਾ ਕਿਉਂ? ਕਹਿੰਦਾ ਤੂੰ ਗਊਦਾਨ ਨਹੀਂ ਕੀਤੀ ਤੇ ਗਊਦਾਨ ਤੋਂ ਬਿਨਾਂ ਵੈਤਰਨੀ ਨਦੀ ਪਾਰ ਨਹੀਂ ਕਰ ਸਕਦਾ। ਹੁਣ ਜ਼ਿਮੀਂਦਾਰ ਵਿਚਾਰਾ ਗੱਲਾਂ 'ਚ ਆ ਗਿਆ, ਕਰੇ ਕੀ? ਗਊ ਦਵਾਂਗੇ ਤੇ ਘਰ ਦੀ ਆਰਥਿਕਤਾ ਖਤਮ ਹੋ ਜਾਣੀ ਹੈ, ਦੁੱਧ ਵੀ ਨਹੀਂ ਹੈ, ਪੈਸੇ ਵੀ ਨਹੀਂ ਹੈ, ਕਰੇ ਕੀ ਗਰੀਬ ਬੰਦਾ? ਸੋਚ ਸਾਚ ਕੇ ਉਹਨੇ ਗਾਈ ਆਪਣੀ ਜਿਹੜੀ ਸੀ ਖੋਲ੍ਹੀ। ਹਾਲਾਂ ਘਰ ਵਾਲੀ ਲੜੀ, ਕਹਿੰਦੀ ਇਹ ਕੀ ਕਰਨ ਲੱਗਾ, ਸਾਨੂੰ ਪਤਾ ਹੀ ਹੈ ਬੀਬੀਆਂ ਨੂੰ ਸਹੁਰਾ ਰਹਿੰਦਾ ਭੁੱਖਾ ਤੇ ਰਹਿਣ ਦੇ, ਕੋਈ ਗੱਲ ਨਹੀਂ, ਗਊ ਤੇ ਘਰ ਰਹਿਣੀ ਚਾਹੀਦੀ ਹੈ ਨਾ। ਉਹਨੇ ਸੰਗਲ ਖੋਲ੍ਹਿਆ ਤੇ ਪੰਡਤ ਜੀ ਨੂੰ ਫੜਾ ਦਿੱਤਾ। ਘਰ 'ਚ ਲੜਾਈ ਪੈ ਗਈ। ਉਹ ਕਹਿੰਦਾ ਹੌਸਲਾ ਰੱਖੋ, ਗਊ ਵੀ ਵਾਪਸ ਆ ਜਾਵੇਗੀ, ਕੋਈ ਗੱਲ ਨਹੀਂ। ਜਦੋਂ ਚਾਰ ਦਿਨ ਲੰਘ ਗਏ ਤੇ ਉਹਨੇ ਜਾ ਕੇ ਫਿਰ ਪੁਜਾਰੀ ਜੀ ਦਾ ਦਰਵਾਜ਼ਾ ਖੜਕਾਇਆ। ਪੁਜਾਰੀ ਜੀ, ਦਰਵਾਜ਼ਾ ਖੋਲੋ, ਮੈਂ ਬੰਤਾ ਸਿੰਘ ਬੋਲਦਾ। ਉਹਨਾਂ ਦਰਵਾਜ਼ਾ ਖੋਲ੍ਹਿਆ। ਕਹਿੰਦੇ ਕਿ ਸਾਰੇ ਮੰਤਰ ਮੰਤਰ ਤੁਸੀਂ ਪੜ੍ਹ ਲਏ ਨੇ? ਕਹਿੰਦਾ ਬਿਲਕੁਲ ਪੜ੍ਹ ਲਏ। ਕਹਿੰਦਾ ਹੁਣ ਮੇਰੇ ਬਾਪੂ ਦੀ ਕੀ ਹਾਲਤ ਹੈ? ਕਹਿੰਦਾ ਕਿ ਮੈਂ ਆਉਂਦਿਆਂ ਹੀ ਜਦੋਂ ਤੇਰੇ ਕੋਲ ਗਊ ਲਿਆਂਦੀ, ਆਉਂਦਿਆਂ ਹੀ ਮੈਂ ਗਰੁੜ ਪੁਰਾਣ ਦੇ ਮੰਤਰ ਪੜ੍ਹੇ, ਮੈਂ ਹਵਨ ਕੀਤਾ, ਮੈਂ ਜਪ ਕੀਤਾ, ਤੇ ਰਾਤ ਨੂੰ ਹੀ ਤੇਰਾ ਬਾਪ ਜਿਹੜਾ ਸੀਗਾ ਉਹ ਪਿੱਤਰ ਲੋਕ ਤੋਂ ਸਵਰਗਾਂ ਦੇ ਵਿੱਚ ਚਲਾ ਗਿਆ ਤੇ ਮੈਨੂੰ ਸੁਪਨੇ 'ਚ ਆ ਕੇ ਦੱਸਿਆ ਕਿ ਹੁਣ ਮੈਂ ਸਵਰਗਾਂ ਦੇ ਵਿੱਚ ਹਾਂ। ਕਹਿੰਦਾ ਹੁਣ ਸਵਰਗਾਂ ਤੋਂ ਵਾਪਸ ਤਾਂ ਨਹੀਂ ਕਿਤੇ ਇੱਧਰ ਆ ਸਕਦਾ? ਕਹਿੰਦਾ ਨਹੀਂ, ਜਿਹੜਾ ਇੱਕ ਵਾਰੀ ਸਵਰਗਾਂ 'ਚ ਚਲਾ ਗਿਆ ਉਹ ਦੁਬਾਰਾ ਪਿੱਤਰ ਲੋਕ 'ਚ ਨਹੀਂ ਆ ਸਕਦਾ। ਤੇ ਆਪਣੇ ਮੁੰਡੇ ਨੂੰ ਆਵਾਜ਼ ਮਾਰ ਕੇ ਕਹਿੰਦਾ, ਕਹਿੰਦਾ ਜੱਗਿਆ ਖੋਲ ਗਾਈਂ ਦਾ ਸੰਗਲ, ਲੈ ਚੱਲ ਘਰ, ਆਪਾਂ ਬਾਪੂ ਹੀ ਪਾਰ ਕਰਾਉਣਾ ਸੀ, ਹੁਣ ਪੰਡਤ ਜੀ ਨੇ ਕੀ ਕਰਨੀ ਹੈ। ਗਾਈ ਫਿਰ ਖੋਲ ਕੇ ਘਰ ਲੈ ਗਿਆ। ਬਾਪੂ ਤੇ ਪਾਰ ਕਰਾ ਲਿਆ ਨਾ, ਇੰਨਾ ਹੀ ਕੰਮ ਕਰਾਉਣਾ ਸੀ। ਇਹੀ ਕੰਮ ਹਰਿਦੁਆਰ 'ਚ ਹੋ ਰਿਹਾ। ਇੱਕ ਗਾਈ ਲਿਆ ਕੇ ਸਾਰਾ ਦਿਨ ਲੋਕਾਂ ਦੇ ਬਾਪੂ ਪਾਰ ਕਰਾਈ ਜਾਂਦੇ। ਸੋ ਜਿੰਨਾ ਚਿਰ ਸਾਡੇ ਮਨ ਦੇ ਵਿੱਚੋਂ ਇਹ ਵਹਿਮ ਨਾ ਖਤਮ ਹੋਇਆ, ਇਹ ਭਰਮ ਨਾ ਖਤਮ ਹੋਇਆ ਨਾ, ਓਨਾ ਚਿਰ ਅਸੀਂ ਇਹਨਾਂ ਲੋਕਾਂ ਦੇ ਕੋਲੋਂ ਇਸੇ ਤਰ੍ਹਾਂ ਦੇ ਮਾਨਸਿਕ ਸ਼ੋਸ਼ਣ ਦਾ ਸ਼ਿਕਾਰ ਹੁੰਦੇ ਰਵਾਂਗੇ।